ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਸਵੇਰ ਦਾ ਮਾਰਨਿੰਗ ਟਾਈਮ ਆਪਣਾ, ਪੰਘੂੜਾ ਜਿਹਾ ਲੱਗਾ ਹਰਫਤਿਹ ਦਾ ਤੇ ਹਰਫਤਿਹ ਡਿਆ ਇੱਧਰ ਉਹਨੂੰ ਦੇਖਣ। ਤੇ ਕੰਮ ਤੇ ਜਾਣ ਦੀ ਸਾਡੀ ਆਪਣੀ ਤਿਆਰੀ ਤੇ ਟਾਈਮ ਹੋ ਚੁੱਕਾ 8:30, 8:45 ਦਾ। ਤੇ ਚੱਲੀਏ ਫਿਰ, ਮਿਲਦੇ ਤੁਹਾਨੂੰ ਕੰਮ ਤੇ ਜਾ ਕੇ। ਜੇ ਨਵੇਂ ਨੇ ਸਾਡੇ ਚੈਨਲ ਕਰੋ ਸਬਸਕ੍ਰਾਈਬ, ਜੀਂਦੇ ਵਸਦੇ ਰਹਿਣ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਜਾਣਾ ਕੰਮ ਤੇ? ਤੂੰ ਵੀ ਕੰਮ ਤੇ ਜਾਣਾ ਵਾ? ਜਾਣਾ ਬਾਊ ਨੇ ਕੰਮ ਤੇ? ਮੇਰੇ ਪੁੱਤ ਨੇ ਜਾਣਾ ਵਾ? ਹੈਂ? ਨਹੀਂ ਜਾਣਾ? ਨਹੀਂ ਜਾਣਾ ਜੀ। ਫਤਿਹਗੜ੍ਹ ਚੂੜੀਆਂ ਆਹ ਲਾਵਾਂਗੇ ਛੱਤ ਅੱਜ। ਅੱਧੀ ਵੀਰਾਂ ਨੇ ਲਾਤੀ ਸੀ ਕੱਲ੍ਹ, ਡਾਊਨ ਸੀਲਿੰਗ ਕਰਤੀ ਆ। ਆਹ ਬਾਰਡਰ ਵੀ ਬੰਨ੍ਹਤਾ, ਬਾਰਡਰ ਦਾ ਫਰੇਮ ਵੀ ਬੰਨ੍ਹਤਾ ਤੇ ਹੁਣ ਇਹਨੂੰ ਆਹ ਵਾਈਟ ਲਾ ਕੇ ਤੇ ਇਹਨੂੰ ਆਹ ਕਾਫੀ ਕਲਰ ਕਰ ਦੇਣਾ ਬਾਰਡਰ। ਬਾਕੀ ਜਾਲੀ ਜੂਲੀ ਕੱਢਣੀ ਸੈਂਟਰ ਦੇ ਵਿੱਚ। ਇਹ ਡਿਜ਼ਾਈਨ ਤਿਆਰ ਹੋ ਗਿਆ, ਫਿਰ ਤੁਹਾਨੂੰ ਦੱਸਦੇ ਆਂ। ਆਹ ਵੀਰ ਆਇਆ ਅੱਜ ਨਾਲ। ਤੇ ਇਹਨੂੰ ਆਪਾਂ ਲਾਉਣੀ ਆ, ਕੰਧਾਂ ਨੂੰ ਲਾਉਣੀ ਆ ਯੂਵੀ ਸ਼ੀਟਾਂ ਵਗੈਰਾ। ਤੇ ਯੂਵੀ ਸ਼ੀਟਾਂ ਵਗੈਰਾ ਆਈਆਂ, ਫਲੂਟਰ ਪੈਨਲ ਵੀ ਆਏ, ਉਹ ਵੀ ਲਾ ਦੇਣੇ ਆਪਾਂ ਤਕਰੀਬਨ। ਚਾਹ ਚੂਹ ਆਪਾਂ ਪੀ ਲਈ ਆ ਹੁਣ।
ਆਹ ਗਿਆ ਸੀ ਆਉਣਾ ਵਾ।
ਫਿਲਹਾਲ ਆਹ ਦਰਵਾਜ਼ਾ ਪਹਿਲਾਂ, ਆਹ ਵਾਲਾ ਦਰਵਾਜ਼ਾ ਪਹਿਲਾਂ ਇੱਧਰ ਸੀ, ਇੱਧਰੋਂ ਬੰਦ ਕਰਵਾ ਕੇ ਤੇ ਇੱਧਰ ਕਰਵਾ ਤਾ ਬਸ ਆਪਾਂ। ਤੇ ਆਹ ਡਾਟ ਵੀ ਕਵਰ ਕਰਨੀ ਇਹਦੇ ਵਾਸਤੇ ਸਮਾਨ। ਯੂਵੀ ਸ਼ੀਟਾਂ ਲਾਉਣੀਆਂ ਕਰਤੀਆਂ ਸ਼ੁਰੂ ਤੇ ਤਕਰੀਬਨ ਅਜੇ ਥੋੜ੍ਹਾ ਪੈਂਡਿੰਗ ਹੀ ਆ। ਸਮਾਨ ਸਮੂਨ ਲੈਣਗੇ, ਇੱਥੇ ਜਾਲੀ ਜੂਲੀ ਪੈਣੀ ਆ। ਹਾਂ, ਲਾਓ ਇੱਥੇ।
ਅਭੀ ਵੀ ਵੇਖ।
ਸੈੱਟ ਆ। ਲੈ ਵੀ 8-4 ਦੀ ਜਿਹੜੀ ਸ਼ੀਟ ਲੁੱਕ ਦਿੰਦੀ ਆ ਨਾ ਪੂਰੀ ਪੂਰੀ, ਉਹ ਤੇ ਗੱਲਬਾਤ ਹੀ ਵੱਖਰੀ ਆ। ਤੇ ਲੈ ਵੀ ਸ਼ੀਟਾਂ ਚਾੜ੍ਹਤੀਆਂ ਕੰਧਾਂ ਨੂੰ ਦੋ ਤਿੰਨ। ਤੇ ਇੱਧਰ ਆਪਣੀ ਸਿਲੀਕੋਨ ਗੰਨ ਜਿਹੜੀ ਹੈ ਨਾ ਖਰਾਬ ਹੋ ਗਈ, ਟੁੱਟ ਗਈ ਆ, ਉੱਧਰ ਗਈ ਆ। ਇੱਕ ਪਾਰਟ ਆ ਪਿਆ ਤੇ ਬਾਕੀ ਉਹ ਵੀਰ ਨੇ ਫੜਿਆ ਇੱਕ। ਤੇ ਮੈਂ ਹਥੌੜੀ ਦੇ ਦਸਤੇ ਨਾਲ ਕੰਮ ਚੱਲਣ ਡਿਆ, ਵੇਖੋ ਦੇਸੀ ਨੁਕਤਾ।
ਇਹ ਤੇ ਸਿਲੀਕੋਨ ਗੱਲ ਟੁੱਟ ਜੇ ਤੇ ਇਦਾਂ ਯੂਜ਼ ਕਰਨੀ ਮੁੜ ਕੇ।
ਹੈਂ?
ਮੈਂ ਦੱਸਣ ਡਿਆ, ਮੈਂ ਕਿਹਾ ਵਲੌਗ 'ਚ।
ਬਿਲਕੁਲ, ਬਿਲਕੁਲ।
ਆਹੋ, ਕਿ ਇਦਾਂ ਯੂਜ਼ ਕਰ ਸਕਦੇ ਇਹਨੂੰ ਆਪਾਂ।
ਇਹ ਲਾਸਟ ਵਾਲਾ ਫਿਰ ਹਥਿਆਰ ਹੋਣਾ।
ਯੂਜ਼ ਕਰਨ ਲੱਗਿਆ ਜ਼ੋਰ ਵੀ ਬੜਾ ਲੱਗਦਾ, ਇਹ ਵੀ ਦੱਸ ਰਿਹਾ।
ਸ਼ੋਲਡਰ ਬੰਦਾ ਲਾਉਂਦੇ ਹੁਣ ਤੇ ਛਪਾਟੇ ਮਾਰਨ ਵਾਲਾ ਬੰਦਾ ਲਾ ਸਕਦਾ ਇਹ ਬਾਹਰ।
ਬਿਲਕੁਲ, ਬਿਲਕੁਲ। ਬਾਰਿਸ਼ ਹੋਣ ਡਈ ਆ ਅੱਜ ਸਵੇਰੇ, ਮਾੜੀ ਮਾੜੀ ਕਿਣਮਿਣ ਹੋਈ ਜਾਣ ਡਈ। ਵਿਊ ਕਰੋ ਚੈੱਕ ਬਾਹਰ ਦਾ।
ਇੱਧਰ ਹਰਫਤਿਹ ਨੂੰ ਮੰਮੀ ਨੇ ਸਵਾਲਤਾ ਆ, ਸੁੱਤਾ ਆ। ਇੱਧਰ ਮੰਮੀ ਵੇਖ ਕਿੰਨਾ ਚਾਅ, ਵੇਖ ਤੇ ਸਹੀ।
ਅੰਦਰ ਤੇ ਆ ਲੈਂਦੇ, ਮੰਮੀ ਬਾਹਰ ਭੱਜੀ ਜਾਂਦੀ। ਅੰਦਰ ਬਹਿ ਜਾ। ਇੱਧਰ ਤਾਇਆ ਜੀ ਆਏ ਨੇ।
ਠੀਕ ਆ।
ਤੁਸੀਂ ਸੁਣਾਓ, ਠੀਕ ਠਾਕ? ਅੰਦਰ ਹੀ ਆ।
ਲੰਘ ਜਾ, ਲੰਘ ਜਾ, ਲੰਘ ਜਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾ, ਠੀਕ ਆ? ਕੀ ਕਰਨ ਡੇ ਭਾਜੀ? ਭਾਜੀ ਲੈ, ਹੱਦ ਹੀ ਹੋ ਗਈ ਆ। ਉਹ ਘਲਾ ਤਾ ਕੰਮ ਤੇ। ਹਾਂ। ਚੱਲ ਸਹੀ ਹੈ, ਸਹੀ ਹੈ, ਹੱਸਣ ਡਿਆ ਕਿ।
ਗੇਲਾ ਉਹਨੂੰ ਐ ਲੱਗਦਾ ਜਿੱਦਾਂ ਮੇਰੀ ਮਾਂ ਸੁੱਤੀ ਨਾਲ।
ਹਾਂ, ਏਦਾਂ ਸਰਾਣੇ ਦੇ ਨਾਲ, ਸਹੀ ਗੱਲ। ਸੁੱਤਾ ਈ।
ਕਦੇ ਦਾ ਸੁੱਤਾ ਵਾ। ਦੁੱਧ ਪੀਤਾ ਤੇ ਮੁੜ ਕੇ ਮੇਰੀ ਗੋਦੀ 'ਚ ਸੌਂ ਗਿਆ।
ਅੱਛਾ, ਲੱਤ ਕਿੱਦਾਂ, ਠੀਕ ਹੈ ਕਿ ਰੋਂਦਾ ਰਿਹਾ ਰਾਤ?
ਰੋਂਦਾ ਰਿਹਾ ਉਦਾਂ ਰਾਤ, ਜਦੋਂ ਰੋਂਦਾ ਉਦੋਂ ਰੋਂਦਾ।
ਅੱਜ?
ਅੱਜ ਨਹੀਂ, ਕੱਲ੍ਹ ਹਣੀ ਨੇ ਫੜ ਕੇ ਰੱਖੀ ਲੱਤ।
ਭਾਜੀ ਗਏ ਸੀ ਨਾਲ ਇੰਜੈਕਸ਼ਨ ਲਵਾਉਣ?
ਆਹੋ, ਪਹਿਲਾਂ ਤੇ ਆਟੋ 'ਚ ਚੱਲੇ ਸੀ, ਗੱਡੀ ਉਹਨਾਂ ਮੁੰਡਿਆਂ ਨੇ ਖੜੀ ਸੀ ਜਿਹਨੇ ਬਾਹਰ ਜਾਣਾ।
ਅੱਛਾ, ਉਹ
ਉਧਰੋਂ ਫਿਰ ਆਟੋ ਵਾਲਾ ਵੀ ਆ ਗਿਆ, ਫਿਰ ਆਟੋ ਵਾਲੇ ਨੂੰ ਇਹਨੇ 50 ਰੁਪਏ ਦਿੱਤੇ ਵੀ ਵਿਚਾਰੇ ਨੂੰ ਫੇਰਾ ਪੈ ਗਿਆ। ਆਉਣ ਜਾਣ ਹੀ ਕਰਨਾ ਸੀ ਨਾ।
ਅੱਛਾ, ਅੱਛਾ, ਚਲੋ ਕੋਈ ਨਹੀਂ।
ਮੰਮੀ ਨਾ ਅੰਦਰੋਂ ਭੱਜੀ ਗਈ, ਕਹਿੰਦੀ ਹਰਗੁਣ ਆਈ, ਹਰਗੁਣ ਆਈ। ਮੈਂ ਕਿਹਾ ਹਰਗੁਣ ਹੈ ਹੀ ਨਹੀਂ।
ਹਰਗੁਣ ਉਹ ਸੁੱਤੀ ਸੀ।
ਆਈ ਅੰਦਰ।
ਸੁੱਤੀ ਸੀ ਉਹ ਫਿਰ, ਤਾਂ ਕਰਕੇ ਫਿਰ ਲਿਆਂਦਾ ਨਹੀਂ। ਹੈਂ? ਲਾ ਦੇ ਦੇ ਮੈਨੂੰ ਮਾਮ। ਹਰਗੁਣ ਕਹਿੰਦੇ ਨੇ ਮਾਮ।
ਹੋਰ ਸੁਣਾਓ ਤਾਇਆ ਜੀ, ਸਿਹਤ ਕਿੱਦਾਂ?
ਠੀਕ ਆ, ਠੀਕ ਆ, ਤੇਰੇ ਕੋਲ ਪਹੁੰਚ ਗਿਆ ਵੇਖ। ਨਹੀਂ ਠੀਕ ਹੁੰਦਾ।
ਹੋਰ ਘਰ ਸਭ ਠੀਕ ਠਾਕ?
ਹਾਂ, ਠੀਕ।
ਤੇ ਕਿੱਦਣ ਦੇ ਆਏ ਵਿਆਹ ਤੋਂ ਪਹਿਲਾਂ ਹੀ ਆ ਗਏ?
ਮੈਂ ਐਤਵਾਰ ਆ ਗਿਆ।
ਇੱਧਰ ਤਾਇਆ ਜੀ ਸਾਡਾ ਘਰ ਦੇਖਦੇ ਪਏ ਆ।
ਹਾਂ, ਇੱਧਰ ਤੇ ਆ।
ਤਾਇਆ ਜੀ, ਤੁਸੀਂ ਪਹਿਲੀ ਵਾਰ ਆਏ ਨਾ ਇੱਥੇ? ਪਹਿਲੀ ਵਾਰ ਆਏ ਤਾਇਆ ਜੀ, ਘਰ ਵੇਖਣ ਡੇ ਤਾਇਆ ਜੀ।
ਇੱਧਰ ਵੀ।
ਵਧੀਆ ਬਣਿਆ।
ਆਹੋ, ਛੱਡਿਆ।
ਇਹ ਫਿਰ ਹੁਣ ਟਾਈਲਾਂ ਟੂਲਾਂ ਬਾਅਦ ਚ ਲਵਾ ਲਾਂਗੇ।
ਬਾਅਦ ਚ ਲਾ ਲਈ ਬਹੁਤ।
ਹੁਣ ਟਾਈਲਾਂ ਦਾ ਇਹਨਾਂ ਦਾ ਇਰਾਦਾ ਵਾ, ਮੈਂ ਕਿਹਾ ਵੀ ਟਾਈਲਾਂ ਤੁਸੀਂ ਏਦਾਂ ਕਰੋ, ਆਹ ਬਾਥਰੂਮ ਦੋਵਾਂ ਚ ਲਾ ਲਓ।
ਹਾਂ, ਬਸ ਦੋਵਾਂ ਚ ਲਾ ਲਓ।
ਤੇ ਮੁੜ ਕੇ ਉਧਰ ਬਾਹਰਲੇ ਬਾਥਰੂਮ
ਵਧੀਆ ਬਣਿਆ ਤਾਇਆ ਜੀ।
ਹਾਂ, ਨਹੀਂ, ਬਹੁਤ ਵਧੀਆ।
ਇੱਕ ਆਹ ਹੋ ਗਿਆ, ਡਰਾਇੰਗ ਰੂਮ ਹੋ ਗਿਆ।
ਹਾਂ।
ਇਹ ਇੱਥੇ ਲੈਟ ਸਾਈਡ ਦਾ ਕਮਰਾ ਦਾ, ਉੱਥੇ ਅਸੀਂ ਕਹਿ ਰਹੇ ਵਿੰਡੋ ਵਾਲਾ ਜੇ ਬਣੀ ਤਾਂ ਇੱਧਰ ਮਿਆਨੀ।
ਉਹ ਅੱਛਾ ਲੱਗ ਮੈਂ ਨਹੀਂ ਪਾਸ।
ਤੇ ਇੱਧਰ ਆ ਲੋਬੀ ਹੋ ਗਈ।
ਬਹੁਤ ਵਧੀਆ।
ਇੱਥੋਂ
ਅਲਮਾਰੀ ਬਣਾਈ ਹਰਫਤਿਹ ਦੀ।
ਬੜੀ ਵਧੀਆ ਇਹਦੇ ਵਿੱਚ।
ਬਹੁਤ ਵਧੀਆ।
ਇੱਧਰ ਕਿਚਨ ਦਾ ਹੁਣ ਕਿਚਨ ਦਾ ਟਾਈਲਾਂ ਲਵਾ ਲੈਣ।
ਹਾਂਜੀ।
ਹਾਂ, ਵਧੀਆ ਬਣ ਗਿਆ।
ਕਿਚਨ ਵਿੱਚ।
ਹਾਂ, ਕਿਚਨ ਬਣ ਗਿਆ।
ਹਾਂ, ਇੱਥੇ ਟਾਈਲਾਂ ਟੂਲਾਂ ਹੁਣ ਬਾਥਰੂਮਾਂ ਦੀ, ਮੈਂ ਕਿਹਾ ਆਹ ਤੇ ਬਾਥਰੂਮਾਂ ਦੀਆਂ ਲਵਾ ਲਓ।
ਆਹ ਤੇ ਉਹ ਲਵਾ ਲਓ, ਬਾਕੀ ਬਾਅਦ ਚ।
ਆਹ, ਉਹ ਉਹਦੇ ਪਰਲੇ ਦੀਆਂ ਲਵਾ ਲਾਂਗੇ ਬਾਹਰ।
ਹਾਂ, ਬਾਹਰ ਬਾਹਰ।
ਤੇ ਜਿਹੜੇ ਇਹ ਕਿਚਨ ਤਿਆਰ ਹੈ, ਤੁਹਾਨੂੰ ਸਾਰੀ ਕਰਨਾ। ਬਿਲਕੁਲ। ਥੱਲੇ ਵੀ, ਜੇ ਥੱਲੇ ਨਾ, ਥੱਲੇ ਇਹਨਾਂ ਨੂੰ, ਮੈਂ ਕਿਹਾ ਇਹਨਾਂ ਦਾ ਇਰਾਦਾ ਇੱਕੋ ਜਿਹੀਆਂ ਲਿਆਵਾਂਗੇ, ਇੱਕੋ ਜਿਹੀਆਂ।
ਅੱਛਾ, ਇੱਕੋ ਦਾ ਬਰਾਬਰ ਇੱਕੋ ਜਿਹਾ ਹੋਵੇ।
ਆਹ ਜਿਹੜੀਆਂ ਇਹ ਲਵਾ ਲਾਂਗੇ।
ਇਹ ਲਵਾ ਲੈਣ, ਲਵਾ ਲਓ।
ਆਹ ਦਰਵਾਜ਼ਾ, ਇੱਕ ਬਾਥਰੂਮ ਇੱਧਰ ਬਣਾ ਤਾ।
ਤੇ ਜਿਹੜਾ ਬਾਕੀ ਇਹਦੇ ਉੱਤੇ ਉਹ ਮਿਆਨੀ ਬਣ ਗਈ।
ਇਹ ਮਿਆਨੀ ਬਣਾਈ ਉੱਪਰ ਉਹ।
ਸੀਟ ਸ਼ੂਟ ਫਿੱਟ ਕਰਤੀ।
ਜੀ, ਠੀਕ ਹੈ।
ਤੇ ਇਹ ਵੀ ਚਲੋ ਬਾਹਰ ਦਾ ਜਿਹੜਾ ਬੰਦਾ ਕੋਈ ਆਇਆ ਗਿਆ ਤੇ ਮੌਕੇ ਕਮਰੇ ਤੇ ਹੋਵੇ ਤੇ ਕਮਰੇ 'ਚ ਜਾਏ।
ਉਧਰ ਇੱਧਰ ਦਾ ਇੱਧਰ ਆ।
ਭਾਈ।
ਜਿਹੜਾ ਕੋਈ ਬਾਹਰ ਆਇਆ ਤੇ ਬਾਹਰ ਦਾ ਬਾਹਰ ਹੈ। ਬਾਹਰ ਦਾ। ਤੇ ਇੱਧਰ ਆ ਪੌੜੀਆਂ ਚਾੜ੍ਹਤੀਆਂ।
ਇਹ ਬਹੁਤ ਵਧੀਆ ਹੋਇਆ। ਜਗ੍ਹਾ ਵਧੀਆ ਸਾਰੀ। ਹਾਂ, ਬਹੁਤ।
ਉੱਪਰ ਵੀ ਵੇਖ ਆਓ, ਵੇਖਣਾ ਤੇ ਵੇਖ ਆਓ। ਚਲੋ ਠੀਕ, ਤੁਸੀਂ ਜਾਓ ਉੱਪਰ ਵੇਖਣ। ਆ ਇੱਧਰ ਚਾਹ ਵੀ ਬਣ ਗਈ। ਆਹ ਕੀ ਸਪੈਸ਼ਲ ਲੈ ਚਮਚਾ ਰੱਖਿਆ ਇੱਕ ਕੱਪ 'ਚ। ਇਹ ਡੈਡੀ ਦੀ ਚਾਹ ਨਿਸ਼ਾਨੀ ਲਾਈ ਮੰਮੀ ਨੇ ਵੇਲਾ ਹਨਾ। ਇੱਧਰ ਸਾਡਾ ਬਾਊ।
ਨੀਂਦਰ ਹੀ ਬੜੀ ਚੜ੍ਹੀ ਇਹਨੂੰ।
ਇੱਧਰ ਨਹੀਂ ਸੋਹਣਾ ਸੁੱਤਾ ਵਾ।
ਨੀਂਦਰ ਹੈ ਜਾਂ ਨੀਨੀ ਹੈ?
ਮਸਾਂ ਕਿਤੇ ਸੁੱਤਾ ਬਾਊ ਅੱਜ, ਠੀਕ ਥੋੜਾ ਜਿਹਾ ਫਰਕ ਹੈ।
ਮੈਂ ਵੀ ਸੌਣਾ ਨਾਲ ਤੇਰੇ, ਚੱਲ।
ਵੇਖ ਤੇ ਸਹੀ, ਐ ਕਿਤੇ ਲਾਡ ਕਰਨ ਡੇ ਮਾਮੇ ਨਾਲ ਤੇ ਐ ਕਿਤੇ ਲਾ ਪਿਆਰ ਆ। ਮੂੰਹ ਏ ਮੂੰਹ ਇਹਦਾ ਬਾਊ ਦਾ ਕਿਤੇ।
ਬੱਬੂ।
ਲੈ ਹਰਫਤਿਹ, ਆ ਵੇਖੋ ਇੱਧਰ।
ਕੀ ਗੱਲ ਆ?
ਇਹ ਸੁੱਤਾ ਉੱਠਿਆ ਨਾ ਹੁਣੇ ਅਜੇ।
ਤਾਂ ਹੁਣ ਵੇਖਣ।
ਹੱਸਦਾ ਬੜਾ ਵਾ।
ਹਾਂ, ਦੱਸ।
ਲੈ।
ਕੀ ਗੱਲ ਆ?
ਹਰਫਤਿਹ।
ਓਏ, ਕੀ ਗੱਲ ਆ? ਹਾਂ ਤੇਰੀ, ਹਾਂ, ਕੀ ਗੱਲ ਆ? ਕੀ ਗੱਲ ਆ? ਉਦਾਸ ਹੋ ਗਿਆ ਤੂੰ? ਰੋਂਦਾ ਨਾ ਓਏ। ਹਾਂ, ਰੋ ਕੇ ਦੱਸਣਾ ਮੈਨੂੰ। ਹਾਂ।
ਓਏ, ਤੇ ਮੇਰੇ ਕੋਲ ਨਹੀਂ ਆਉਂਦਾ, ਮੇਰੇ ਕੋਲ ਵੀ ਕਈ ਵਾਰ ਰੋਣ ਲੱਗ ਪੈਂਦਾ ਵਾ ਕਿ ਮੇਰੇ ਕੋਲ ਨਹੀਂ ਆਉਂਦਾ।
ਪਛਾਣਦਾ ਹੈ।
ਧਿਆਨ, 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 ਚੱਲ।
ਹੈਂ? ਇੱਧਰ ਚੁੱਕ ਲਓ। ਚੁੱਕ ਲਓ ਮੈਨੂੰ ਆ ਕੇ। ਹਾਂ, ਮੈਂ ਘੁੰਮਣ ਜਾਣਾ ਈ, ਜਾਣਾ।
ਤੇ
ਹਾਂ, ਕੀ ਆ? ਕਹਿੰਦਾ ਵੀ ਕੌਣ ਆ ਗਿਆ ਬਾਬਾ? ਹੈਂ, ਕਿਹੜਾ ਬਾਬਾ ਆ ਗਿਆ? ਤੇ ਨਾਨਾ ਆ ਗਿਆ, ਨਾਨਾ। ਹੈਂ? ਨਾਨਾ ਆ ਗਿਆ। ਹਾਂ।
ਨਾਨੀ ਕੀ ਕਹਿੰਦੇ ਆ? ਵੇਖਣ ਡਿਆ ਈ ਐ ਗੌਰ ਨਾਲ।
ਹਾਂ।
ਤੇ
ਪਛਾਣ ਕਰਨ ਡਿਆ।
ਹਾਏ, ਕਿੰਨੇ ਗੌਰ ਨਾਲ ਡਿਆ ਵੇਖਣ ਵੇਸੀ, ਹਨਾ?
ਕੌਣ ਆਇਆ ਪਹਿਲੀ ਵਾਰ?
ਅੱਖਾਂ ਨੀ ਚਮਕਣ ਡਿਆ।
ਹਾਂ, ਕੀ ਆ? ਉਹ ਆਂਹਦਾ ਬਾਬਾ ਦੂਜਾ ਕਿੱਥੋਂ ਆ ਗਿਆ? ਹਾਂ, ਇਹ ਦੂਜਾ ਕਿੱਥੋਂ ਆ ਗਿਆ ਬਾਬਾ ਸਾਡਾ? ਹਾਂ।
ਗੱਲਾਂ ਕਰ ਦੋ।
ਪਛਾਣ ਕਰ ਲੈਂਦੇ ਆ, ਪਛਾਣ ਨਹੀਂ।
ਹਰਫਤਿਹ, ਗੱਲਾਂ ਕਰੋ, ਗੱਲਾਂ ਕਰੋ।
ਨਹੀਂ ਪਛਾਣ ਆਉਂਦੀ। ਤੇਰੇ ਨਾਲ ਬਾਤ ਵੀ ਕਰੂੰਗਾ, ਕੋਈ ਗੱਲ ਨਹੀਂ।
ਸਮਾਂ ਲੱਗਣਾ ਥੋੜ੍ਹਾ ਜਿਹਾ।
ਕਰਨਾ ਤੇਰੇ ਨਾਲ ਗੱਲਾਂ।
ਮਾਸੀਆਂ ਹੋ ਗਈਆਂ। ਲੱਗਦਾ ਚਾਹ ਪੀਣੀ, ਚਾਹ ਪੀਣੀ।
ਚਾਹ ਪੀਣੀ ਆ? ਚਾਹ ਪੀਣੀ ਆ?
ਸੁੱਤਾ ਉੱਠਿਆ ਹੁਣੇ ਅਜੇ।
ਸੁੱਤਾ ਉੱਠਿਆ, ਚਾਹ ਪੀਣੀ ਆ? ਹਾਂ। ਕੀ ਖਾਣਾ ਵਾ? ਦੱਸ ਦੇ ਫਿਰ। ਕੀ ਖਾਏਗਾ? ਦੱਸ ਕੀ ਖਾਣਾ ਹੈ? ਚਾਕਲੇਟ ਖਾਣੀ? ਖਾਣੀ ਚਾਕਲੇਟ? ਹਾਂ। ਖਾਣੀ?
ਇਹਨੇ ਤੇ ਕਿਤੇ ਇੰਨੀਆਂ ਸ਼ਰਾਰਤਾਂ ਕਰਿਆ ਕਰਨੀਆਂ।
ਸਾਰਾ ਖਾਇਆ ਕਰੂੰ, ਹੈ ਨਾ?
ਸਹੀ ਗੱਲ ਹੈ।
ਮੈਂ ਵੱਡਾ ਹੋ ਲੈਣ ਦੇ, ਮੈਂ ਸਭ ਕੁਝ ਖਾਊਂਗਾ।
ਹੁਣ ਐ ਮਸਤ ਹੋ ਗਿਆ।
ਲੈ, ਉਹ ਹੱਥ ਪਛਾਣ ਲੈਂਦਾ, ਉਹ ਨਿਆਣਾ ਕਲੀ। ਹੁਣ ਸਮਝੀ ਜਾਂਦਾ ਹੌਲੀ ਹੌਲੀ ਉਹਨੇ, ਹੁਣ ਸਿਆਣਾ ਹੋਈ ਜਾਣਾ ਕਿ।
ਕੀ ਆ? ਕੀ ਗੱਲ ਆ? ਹਾਂ।
ਲੱਤ ਤਾਂ ਸੋਜ ਦੀ ਲੱਥ ਗਈ ਮੰਮੀ ਇਹਦੇ ਕਨੀ?
ਹੈਗੀ
ਹੈਗੀ ਹੈ ਜੀ।
ਇੱਧਰ ਲੱਗਾ ਟੀਕਾ।
ਇੱਥੇ ਲੱਤ ਲੱਗਾ ਜੀ। ਉਹ ਵੀ ਕਰਾ ਪੈ ਜਾਂਦਾ, ਦਰਦ ਕਰਦੀ ਨਾ ਲੱਤ ਨੂੰ।
ਕੱਲ੍ਹ ਕਿੰਨਾ ਰੋਇਆ ਸੀ ਯਾਰ ਫਤਿਹ, ਤੇ ਟੀਕਾ ਲੱਗਾ ਸੀ, ਕਿੰਨਾ ਰੋਣ ਆਇਆ ਸੀ।
ਪਿੰਡ ਗਏ ਲਵਾਉਣ? ਪਿੰਡ?
ਪਿੰਡ।
ਆ ਪਿੰਡ ਹੀ ਲੱਗਣੇ ਹਨਾ ਅੱਜ।
ਕਿਤੇ ਇੰਨਾ ਰੋਇਆ ਜਦੋਂ ਟੀਕੇ ਲੱਗੇ, ਆਏ ਹਾਏ।
ਦੋ ਲੱਗੇ, ਦੋ? ਇੱਕ ਬਾਂਹ ਤੇ?
ਇੱਥੇ ਲੱਗਾ, ਇੱਧਰ ਹੀ ਬਾਂਹ ਤੇ ਤੇ ਇੱਧਰ ਹੀ ਲੱਤ ਤੇ।
ਬਾਂਹ ਵਾਲਾ ਨਹੀਂ ਹੋਣਾ ਦਰਦ ਕਰਦਾ, ਲੱਤ ਵਾਲਾ ਤੇ ਜਾਨ ਕੱਢਦਾ ਪੂਰੀ ਤੇ।
ਲੱਤ ਨੂੰ ਹੱਥ ਨਹੀਂ ਲਾਉਣ ਦੇਣ ਡਿਆ, ਇਹ ਬੜਾ ਹੀ ਰੋਈ ਜਾਵੇ।
ਹਾਂ, ਕੀ ਗੱਲ ਆ?
ਤੇਰੀਆਂ ਗੱਲਾਂ ਕਰਨ ਡਏ ਅਸੀਂ।
ਗੱਲਾਂ ਕਰਨੀਆਂ ਤੂੰ?
ਮੈਨੂੰ ਵੇਖੀ ਜਾਂਦਾ ਗੌਰ ਨਾਲ।
ਕਿੰਨੀਆਂ ਗੱਲਾਂ ਕਰਨੀਆਂ?
ਅਜੇ ਪਛਾਣ 'ਚ ਨਹੀਂ ਆਇਆ? ਨਹੀਂ ਪਛਾਣ ਚ ਆਇਆ ਕੌਣ ਆਇਆ?
ਮੁੱਲ ਲਾਉਣ ਡਿਆ।
ਪਤਾ ਤੈਨੂੰ ਕੌਣ ਹੈ? ਉਹ ਨਾਨਾ, ਓਏ ਨਾਨਾ ਹੈ। ਦੋ ਦੋ ਨਾਨੇ।
ਹੱਸਣ ਲੱਗਾ ਈ। ਉਹ ਹੱਸ ਰਿਹਾ ਈ।
ਨਾਨੂ ਆਏ, ਨਾਨੂ। ਨਾਨੂ ਕੀ ਕਹਿੰਦੇ ਆ?
ਨਾਨੂ ਦੇ ਪਿੱਛੇ ਦੌੜ ਜਾਇਆ ਕਰਨਾ, ਹੈ ਨਾ? ਦੌੜਿਆ ਕਰਨਾ ਨਾ।
ਫੇਰ ਹੱਸਣ ਲੱਗਾ ਈ।
ਇਹਨੇ ਮਗਰ ਮਗਰ ਦੌੜਿਆ ਕਰਨਾ, ਵੇਖੀਂ। ਲੈ, ਅੱਜ ਚਾਹ ਨਹੀਂ ਮਿਲੀ ਮੁੰਡੇ ਨੂੰ।
ਭੁੱਖ ਲੱਗੀ ਆ? ਭੁੱਖ ਲੱਗੀ ਆ? ਹੈਂ?
ਲੈ ਵੀ ਮੌਜਾਂ ਲੱਗ ਗਈਆਂ। ਮੰਮੀ ਨੂੰ ਤੇ ਡੈਡੀ ਨੂੰ, ਕਿਰਨ ਦੀਦੀ ਨੂੰ ਦੇ ਤਾ ਦਲੀਆ ਤੇ ਹੋਰ ਕੀ, ਹੋਰ ਕਿਹੜੀ ਕਿਹੜੀ?
ਮੰਮੀ ਕਹਿੰਦੀ ਸੰਦੀਪ ਨਿਊਟਰੀ ਖੁਸ਼ ਹੋ ਕੇ ਖਾਂਦੀ ਤੇ ਮੈਂ ਬੈਗ 'ਚ ਇੱਕ ਪਿਆ ਤੇ ਲੈ ਜਾ। ਮੰਮੀ ਵਿਚਾਰੀ ਆਂਦੀ, ਮੈਂ ਕਿਹਾ ਮੰਮੀ ਮੇਰੇ ਕੋਲ ਨਿਊਟਰੀ ਪਈ ਹੈ ਤੇ ਹਣੀ ਤੇ ਖਾਂਦਾ ਨਹੀਂ, ਮੈਨੂੰ ਵੀ ਆਂਦਾ ਬੜੀ ਪਸੰਦ ਵਾ। ਤੇ ਫਿਰ ਇੱਕ ਜਾਣੇ ਕਰਕੇ ਕੀ ਬਣਾਉਣੀ ਨਿੱਕੀ ਜਿਹੀ ਗੱਲ। ਫਿਰ ਮੰਮੀ ਨੇ ਮੈਂ ਕਿਹਾ ਹੈਗੀ ਤੇ ਖਾਣੀ। ਮੰਮੀ ਆਂਦੀ ਅਸੀਂ ਤੇ ਖਾਂਦੇ ਨਹੀਂ, ਸੰਦੀਪ ਬੜੀ ਖੁਸ਼ ਹੋ ਕੇ ਖਾਂਦੀ।
ਮੈਂ ਵੀ ਖਾ ਲੈਂਦਾ ਦਮ, ਮੈਂ ਵੀ ਖਾ ਲੈਂਦਾ ਹੁੰਦਾ, ਸਵਾਦ ਲੱਗਦੀ।
ਮੈਂ ਮੰਮੀ ਨੂੰ ਦਲੀਏ।
ਉਹ ਪੰਜੀਰੀ ਨਹੀਂ ਦਿੱਤੀ, ਪੰਜੀਰੀ ਕੱਢ ਲਈ ਏ ਤੂੰ? ਅੱਛਾ ਅੱਛਾ, ਮੈਂ ਕਿਹਾ ਲੁਕਾ ਲਈ ਜੇ, ਮੈਂ ਕਿਹਾ ਚੱਲ ਲੈ ਜਾ, ਕਿੱਦਾਂ ਮੈਂ ਮੋਢੇ ਮਾਰ ਲਏ।
ਡੈਡੀ ਨੇ ਆ ਤੁਹਾਨੂੰ ਸਮਾਨ ਦਿੱਤਾ ਤੇ ਖਾਇਓ।
ਆ ਡੈਡੀ ਜੀ ਲੈ ਜਾਓ। ਆ ਮੈਂ ਕਿਹਾ ਲੈ ਜਾਓ।
ਉਹ ਵਿਚਕਾਰ ਹੀ ਪਾਇਆ ਵਾ, ਡਿੱਗੇ।
ਨਹੀਂ ਨਹੀਂ, ਸਾਈਡ ਤੇ ਆ।
ਏਦਾਂ ਆ, ਮੈਂ ਸੀਟ ਦੇ ਉੱਤੇ ਏਦਾਂ।
ਆ ਏਦਾਂ ਰੱਖ ਲਓ, ਰੱਖ ਲਓ। ਚਲੋ ਵੇਖ ਲਾ, ਲੈ ਗਿਆ ਈ ਡੈਡੀ ਸਮਾਨ ਚੁੱਕ ਕੇ। ਹਾਏ।
ਗਰਮੀ ਲੱਗਣ ਡਈ ਬੜੀ। ਡੈਡੀ ਲੈ ਚੱਲੇ ਟੇਬਲ ਸਾਡਾ ਚੁੱਕ ਕੇ। ਲੈ ਆ ਸਮਾਨ ਮੰਮੀ ਨੇ ਟਿਕਾਤਾ ਈ ਉੱਤੇ।
ਚੱਲੀਏ ਜੀ। ਚਲੋ, ਸਤਿ ਸ੍ਰੀ ਅਕਾਲ।
ਅੱਜ ਮੌਸਮ ਵੀ ਕਿੰਨਾ ਵਧੀਆ ਹੋਇਆ।
ਕੀ ਹੋਇਆ?
ਕੀ? ਇੱਧਰ ਡੈਡੀ ਜੀ ਐ ਟੇਬਲ ਸਾਫ਼ ਕਰਦੇ ਪਏ, ਕਹਿੰਦੇ ਮੈਂ ਲੈ ਜਾਣਾ ਟੇਬਲ। ਮੰਮੀ ਵੀ ਚੱਲੇ ਆ, ਰਹਿਣ ਆਏ ਸੀ ਮੰਮੀ, ਫਿਰ ਚੱਲੇ ਹੁਣ। ਹੁਣ ਇਹੋ ਟੇਬਲ ਤੇ ਜਾ ਕੇ ਰੋਟੀ ਖਾਇਓ।
ਰੰਗ ਰੋਗਨ ਖਰਾਬ ਕੀਤਾ।
ਮੰਮੀ ਕਹਿੰਦੀ ਸਾਡੇ ਮੇਜ਼ ਦਾ ਰੰਗ ਰੋਗਨ ਖਰਾਬ ਕਰਤਾ।
ਫੇਰ ਹੋ ਜਾਏਗਾ। ਨਿੱਕਾ ਜਿਹਾ ਪ੍ਰਾਹੁਣੇ ਗਾੜੀ ਰੱਖਣਾ ਸੌਖਾ।
ਛੋਟਾ ਜਿੱਥੇ ਮਰਜ਼ੀ ਰੱਖ ਲਓ, ਉੱਪਰ ਥੱਲੇ।
ਗੱਡੀ 'ਚ ਆ ਜਾਊਗਾ।
ਇਹਨੂੰ ਡੈਡੀ ਨੇ ਕਿਹਾ ਹਥੌੜੀ ਲਿਆ, ਇਹਦੀਆਂ ਨਾ ਲੱਤਾਂ ਹੀ ਤੋੜ ਕੇ ਨਾ। ਡੈਡੀ ਜੀ, ਹਥੌੜੀ ਲਿਆਓ।
ਉਹ ਡੈਡੀ ਕਹਿੰਦਾ ਉਹ ਚ ਬੰਨ੍ਹ ਲਈਏ, ਉਹ ਵੀ।
ਓ ਲੋਈ ਵੀ, ਇਹ ਤੇ ਡੈਡੀ ਜੀ ਲੋਈ ਸਾਡੀ ਆ, ਇਹ ਲੋਈ ਤੇ ਸਾਡੀ ਆ। ਮੈਂ ਕੀ ਕਹਿਣ ਡਈ, ਲੋਈ ਸਾਡੀ ਹਣੀ ਦੀ ਆ।
ਇਹ ਮੇਰੀ ਕੋਈ ਕਹਿ ਸਕਦਾ ਸਾਈਕਲ ਚਾਹੀਦੀ।
ਇਹ ਸਾਡੀ ਆ, ਆਈ ਸਾਈਕਲ 'ਚ ਇੱਕ।
ਅੱਜ ਦੀ ਇਹ ਘੱਟ ਤੋਂ ਘੱਟ ਕਿਤੇ, ਘੱਟ ਤੋਂ ਘੱਟ ਮੇਰਾ ਖਿਆਲ ਬਹੁਤਾ ਨਹੀਂ ਤੇ 20-25 ਸਾਲ ਹੋ ਗਏ ਨੇ।
ਦੀਪੂ, ਡੈਡੀ ਸਾਡੀ ਲੋਈ ਲੈ ਚੱਲੇ ਈ, ਸਾਡੀ ਲੋਈ।
15-20 ਸਾਲ।
ਸਾਈਕਲ 'ਚ ਤੇ ਸਾਡੀ ਵੀ ਆਈ ਸੀ।
ਇਹਨੂੰ 25, 30 ਸਾਲ ਹੋ ਗਏ ਨੇ।
ਇਹਦੀ ਉਹ ਮੈਂ ਦਾਦੇ ਦੀ।
ਨਹੀਂ ਹੈ ਤੇ ਡੈਡੀ ਚੜ੍ਹਦੀ ਓਦਾਂ।
ਨਹੀਂ, ਨਹੀਂ, ਉਹ ਕਹਿੰਦਾ ਮੈਂ ਸਾਡੇ ਵੱਡੇ ਵਡੇਰਿਆਂ ਦੀ ਆਈ।
ਸੁਨਿਆਰੇ ਦੀ ਇੱਕ ਲੈ ਕੇ ਆਈ।
ਜਾਣ ਲਓ ਤੇ ਕੱਪੜੇ, ਹੈਂ? ਜਾਣ ਲਓ ਕਦੀ।
ਚਲੋ ਠੀਕ। ਤਾਇਆ ਜੀ, ਹੋ ਸਕਿਆ ਸ਼ਾਮੀਂ ਗੇੜਾ ਮਾਰ ਲਿਓ, ਨਾਲੇ ਇਹ ਵੀ ਆ ਜਾਣਗੇ ਕੰਮ ਤੋਂ।
ਵੇਖਣਾ ਮੈਂ।
ਤੇ ਸ਼ਾਮੀਂ ਗੇੜਾ ਮਾਰ ਜੇ ਮੈਂ।
ਫੋਨ ਕਰ ਦੀਂ।
ਠੀਕ।
ਤੇ ਫਿਰ ਮੈਂ ਵੇਖ ਕੇ ਨਾ।
ਆਹੋ, ਸ਼ਾਮੀਂ ਮੈਂ ਕਿਹਾ ਇੱਕ ਵਾਰ ਆ ਜਿਓ। ਠੀਕ। Bye bye. Bye bye. ਚੱਲੇ ਹੁਣ। ਮੰਮੀ ਵਿਚਾਰੀ ਵੇਖਣ ਡਈ ਏ ਗੱਡੀ ਦੇ ਵਿੱਚ ਬਹਿ ਕੇ। ਹਰਫਤਿਹ, ਨੀਂਦੀਆਂ ਆਈਆਂ ਨੀ ਕਿਤੇ ਸੋਹਣੀ ਨੂੰ, ਕਿਤੇ ਨੀਂਦੀਆਂ ਆਈਆਂ ਨੀ ਕਿਤੇ। ਇਹ ਸੋਹਣੀਏ, ਕੀ ਕਰਦੀ ਆ? ਪਾਪਾ ਆ ਗਏ ਜੋ, ਪਾਪਾ ਆ ਗਏ ਕੰਮ ਤੋਂ, ਸੋਹਣੀ ਦੇ ਪਾਪਾ। ਇਹ ਆਏ ਨੇ ਹੁਣੇ ਕੰਮ ਤੋਂ, ਆਉਂਦੇ ਫੋਨ ਚਲਾਉਣ ਲੱਗ ਪਏ ਆ। ਕੀ ਹਾਲ ਹੈ? ਠੀਕ ਠਾਕ ਹੈ? ਚਾਹ ਬਣਾਉਣੀ ਹੈ? ਹਰਫਤਿਹ, ਤੁਸੀਂ ਚਾਹ ਪੀਓਗੇ? ਤੁਸੀਂ ਤਾਂ ਹੱਥ ਹੀ ਨਹੀਂ ਮੂੰਹ ਚੋਂ ਕੱਢਦੇ। ਅੱਜ ਕਿੰਨੀਆਂ ਨੀਂਦੀਆਂ ਕਰ ਲਈਆਂ ਸੋਹਣੇ ਨੇ, ਅੱਜ ਇੰਨੀਆਂ ਨੀਂਦੀਆਂ ਕਰ ਲਈਆਂ, ਰਾਤ ਨੂੰ ਨਹੀਂ ਸੌਣਾ ਫਿਰ ਬਾਬੂ ਨੇ। ਆਏ ਹਾਏ ਨੀ ਕਿਤੇ, ਓਏ ਹੋਏ ਓਏ ਹੋਏ, ਵਾਸੀਆਂ ਆਈਆਂ ਵਾ। ਇਹਦਾ ਮਤਲਬ ਚਾਹ ਪੀਣੀ ਤੂੰ ਵੀ, ਹਨਾ? ਵਾਸੀਆਂ ਆ ਗਈਆਂ ਨਾ। ਚੱਲ ਬਣਾਉਨੇ ਆ।
ਹੁਣ ਖਾ ਠੀਕ ਆ? ਹੁਣ ਖਾ ਠੀਕ ਆ ਪੁੱਤ ਦਾ, ਹੈਂ? ਮੈਂ ਸਵੇਰ ਦਾ ਗਿਆ ਸੀ, ਸਵੇਰ ਦਾ ਤੂੰ ਮੈਨੂੰ ਫੋਨ ਨਹੀਂ ਕੀਤਾ ਕੰਮ ਤੇ, ਤੂੰ ਮੈਨੂੰ ਫੋਨ ਨਹੀਂ ਕੀਤਾ, ਹੈਂ? ਕਿਉਂ ਨਹੀਂ ਕੀਤਾ ਫੋਨ? ਕੀਤਾ ਨਹੀਂ ਫੋਨ, ਕੀਤਾ ਨਹੀਂ ਗਾ ਫੋਨ, ਗੰਦਿਆ, ਫੋਨ ਨਹੀਂ ਕੀਤਾ, ਹੈਂ?
ਲੈ ਜੀ। ਹਾਂਜੀ, ਠੀਕ ਠਾਕ ਜੀ। ਮੰਤਰੀ ਸਾਹਿਬ। ਹੋਰ ਸੁਣਾਓ? ਆਹ ਸਵੇਰੇ ਲਾਇਆ ਸੀ, ਅੱਜ ਜਾਂਗਲਾ ਜਿਹਾ ਤੇ ਫੇਰ ਟੰਗਤਾ ਹੈ।
ਉਹ ਟੰਗਤਾ, ਹੁਣ ਧਿਆਨ ਉਹਦਾ ਉੱਧਰ ਘੁੰਮਦਾ, ਉਹਦੇ ਵੱਲ ਲਾਤਾ ਵੀ ਵਹਿੰਦਾ ਨਾ ਤੇ ਖੁਸ਼।
ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ।
ਹੋਰ ਸੁਣਾਓ ਫਿਰ, ਤੁਸੀਂ ਸੁਣਾਓ ਭਾਜੀ, ਠੀਕ ਠਾਕ ਜੀ?
ਉਹ ਸਿੰਘ ਸਾਹਿਬ ਜੀ।
ਕਿੱਥੇ ਰਹੇ ਅੱਜ? ਮੈਂ ਆਇਆ ਸੀ।
ਮੈਂ ਕੰਮ ਤੇ ਗਿਆ ਸੀ।
ਮੈਂ, ਡੈਡੀ ਤੇ ਆਏ ਸੀ ਨਾਲ। ਫਿਰ ਚਾਹ ਪੀਤੀ, ਫਿਰ ਚਲ ਗਏ। ਨਾਲੇ ਮੰਮੀ ਨੂੰ ਲੈ ਗਏ।
ਤੇਰੀ ਓਏ, ਕਿੱਧਰ ਵੇਖਦਾ ਈ? ਨਾਨੂ ਆ ਗਏ, ਨਾਨੂ ਆ ਗਿਆ। ਆਏ, ਆ ਗਿਆ ਨਾਨੂ।
ਗੱਲਾਂ ਕਰਦਾ ਹੁਣ।
ਰੋ ਕੇ ਦੱਸਣਾ, ਹੱਸ ਕੇ ਦਿਖਾ ਕੇ ਨਾਨੂ। ਜਾ ਜਾ। ਚਲ, ਕੋਈ ਨਹੀਂ।
ਨਹੀਂ, ਨਹੀਂ, ਨਹੀਂ ਰੋਣਾ ਨਹੀਂ।
ਕੋਈ ਨਹੀਂ।
ਘੁਮਾ ਦੋ, ਘੁਮਾ ਦੋ ਪੂਰੀ। ਹਾਂਜੀ।
ਨਿੰਬੂ।
ਨਹੀਂ, ਨਹੀਂ, ਮੁੱਛ ਪੂਰੀ ਐਂ ਕਰ। ਕੁੰਡੀ ਹੋਵੇ ਨਾ, ਕੁੰਡੀ ਵਧੀਆ ਰਹਿੰਦੀ। ਹਾਂ, ਹੁਣ ਮੈਂ ਫੋਟੋ ਖਿੱਚਦਾ ਵਧੀਆ।
ਕਿੱਥੇ? ਉਹ ਉੱਥੇ ਨਹੀਂ, ਪਤਾ ਤੈਨੂੰ ਦੱਸਾਂਗੇ ਕੀ ਇਹਦੇ ਨਾਲ ਕਿੱਦਾਂ ਟੰਗੀ। ਆਹ ਚੀਜ਼ ਪੱਤੀ ਲੈ ਕੇ ਨਾ ਏਦਾਂ, ਆਹ ਜੂ ਐਂ ਕਰਕੇ ਕਲੰਪ ਲਾ ਦੇ, ਉਹਦੇ ਵਿੱਚ ਵਾੜ ਦੇ।
ਫੇਰ ਨਹੀਂ ਡਿੱਗਦੇ।
ਉਦਾਂ ਨਹੀਂ, ਉਦਾਂ ਕਰੇ ਨੇੜੇ ਨੂੰ ਡਿੱਪਣਾ ਹੀ।
ਡਿੱਪਣਾ।
ਉਹਦਾ ਕਲੰਪ ਹੋ ਗਿਆ, ਡਿੱਗੇਗਾ ਨਹੀਂ।
ਹਾਂ, ਇਹ ਤਾਂ ਗੱਲ ਹੈ ਜੀ।
ਕਦੀ ਵੀ ਸਾਡੇ ਉੱਥੇ ਦਿੱਲੀ 'ਚ ਇਹੋ ਹੀ ਆ, ਫਰੀਦਾਬਾਦ 'ਚ, ਜੇ ਕਿਸੇ ਨੇ ਟੰਗਣੇ ਆ ਨਾ, ਟੰਗਦੇ ਆ, ਪੱਤੀ ਲੈ ਕੇ ਉਹਦਾ ਜੂ ਬਣਾਉਂਦੇ ਆ ਗੋਲ, ਉਹਦਾ ਕਵਰ ਕਰ ਦਿਓ, ਇੱਥੇ ਜਾ ਕੇ ਦੋ ਉਹ ਲਾ ਦਿਓ, ਕੀ ਕਹਿੰਦੇ ਨੇ, ਗੀਟੀਆਂ, ਗੀਟੀਆਂ ਦਾ ਬੋਰਡ ਕਰ ਦਿਓ, ਇਹ ਵਿੱਚ ਟਾਈਟ ਹੋ ਗਿਆ।
ਪਰ ਇਹ ਉਹਦੇ ਨਾਲ ਡਿੱਗਦੇ ਨਹੀਂ ਨਾ ਫਿਰ।
ਡਿੱਗਣੇ ਨਹੀਂ, ਹਵਾ ਨਾਲ ਕੁਛ ਵੀ ਹੋ ਜਾਏ। ਉਦਾਂ ਦੇ ਪਰ ਸੱਚ ਬਾਤ ਮੈਂ ਤਾਂ ਇਹ ਬੋਲਣਾ, ਮੈਂ ਬੋਲਦਾ ਜ਼ਰੂਰ ਆ, ਪਰ ਗੱਲ ਸਹੀ ਬੋਲਣਾ, ਗਲਤ ਨਹੀਂ ਬੋਲਦਾ ਜ਼ਿੰਦਗੀ।
ਸੁਣਦਾ। ਹੋਰ ਕੀ।
ਇਹ ਨੋਟ ਕਰੀਂ, ਕਦੀ ਕਲੰਪ ਕਰਨਾ, ਕਲੰਪ ਕਰਨ ਤੋਂ ਉੱਤੇ ਚੀਜ਼ ਨਹੀਂ ਰੱਖਣੀ ਕੋਈ।
ਹੋਰ ਕੀ।
ਵੀ ਯਾਨੀ ਕਿ ਜੋ ਬਾਅਦ ਚ ਨੁਕਸਾਨ ਹੋਏ ਨਾ, ਉਹਨੂੰ ਪਹਿਲੇ ਸੋਚੋ।
ਮੰਨ ਲਓ ਗਲੀ ਦੇ ਵਿੱਚ ਕੋਈ ਲੰਘਦਾ ਹੋਵੇ, ਉਹਦੇ ਵੱਜੇ ਫੇਰ?
ਉਹ ਕੰਮ ਨਹੀਂ ਕਰਨਾ ਜ਼ਿੰਦਗੀ 'ਚ। ਹਵਾ ਆ ਗਈ, ਹਨੇਰੀ ਆ ਗਈ, ਰਾਤ ਨੂੰ ਸੁੱਤੇ ਹਨੇਰੀ ਆ ਗਈ।
ਖੁਸ਼ ਹੋ ਗਈ।
ਬਾਹਰ ਕੋ ਆ ਗਏ, ਉਹਦੇ ਬਾਅਦ ਕਈ ਰੁਕ ਹੀ ਜਾਂਦੇ ਨਾ, ਯਾਰ ਇੱਥੇ ਮੀਂਹ ਨਹੀਂ ਝੰਬ ਆਂਦੀ, ਇੱਥੇ ਬਹਿ ਜਾਣਾ ਸੱਜੇ ਥੱਲੇ। ਉਹਦੇ ਡਿੱਪੇ ਛੱਤ ਵਾਜੇ ਕੀ ਕਰਨਾ ਬਣੇ ਨੇ।
ਹੋਰ ਕੀ, ਇਹ ਕਹਿਣਾ ਨਹੀਂ, ਜੇ ਕਹਿਣਾ ਮੰਨ ਲੈਣਗੇ ਤੇ ਚੰਗੇ ਰਹਿਣਗੇ, ਨਾ ਮੰਨਣਗੇ ਤੇ
ਉਹਦਾ ਖਰਚਾ ਕਿਉਂ ਕਰ ਦਿੰਦਾ? ਭਲਾ ਤਾਂ ਹੋ ਭਲਾ, ਤੂੰ ਕਿਸੇ ਦਾ ਬੁਰਾ ਹੋਵੇ ਹੀ ਨਾ।
ਪਰ ਇਹ ਵੀ ਕਹਿਣਾ ਮੰਨੂਗੀ ਇਹ ਤਾਂ ਤਾਂ ਹੀ ਹੈ ਨਾ, ਗੱਲ ਤੇ ਕਹਿਣਾ ਮੰਨਣ ਦੀ ਨਾ। ਜੇ ਆਹ, ਇਹ ਤੇ ਗੱਲ ਹੈ।
ਮੇਰਾ ਕੰਮ ਸਮਝਾਣਾ। ਕਥਾ ਕਰਦੇ ਉਹਦਾ ਮਤਲਬ ਕੀ ਹੁੰਦਾ?
ਸਮਝਾਉਣਾ।
ਸਮਝਣਾ, ਸਮਝੇ, ਨਹੀਂ ਸਮਝੇ, ਨਾ ਸਹੀ।
ਹੋਰ ਕੀ।
ਹੋਰ ਨਹੀਂ ਕਰਨਾ, ਉਹਦਾ ਕੰਮ ਆ ਬੋਲਣਾ।
ਨਹੀਂ, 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 ਅਜੇ ਨਹੀਂ, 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 ਚਾਹ ਨਹੀਂ ਅਜੇ ਨਹੀਂ ਪੀਣੀ, ਪੀ ਲਾਂਗੇ ਠਹਿਰ ਕੇ।
ਪਾਣੀ ਪੀ ਲਾਂਗੇ ਤੁਰਨ ਲੱਗੇ।
ਹਾਂ।
ਸਮਝੀ, ਚਾਹ ਪੀ ਲਈ ਦੂਜੀ ਵਾਰ।
ਆਹ, ਇਹ ਤੇ ਗੱਲ ਹੈਗੀ।
8 ਟਨ ਦੀ, ਘੱਟ ਤੋਂ ਘੱਟ 2.5 ਟਨ ਦੀ ਮਸ਼ੀਨ, ਤੇ ਉਹਦੇ ਪੁਰਜੇ ਕਿੰਨੇ ਹੋਣਗੇ ਵੇਖ ਨਾ, ਗਿਣਤੀ ਦੇ ਹੁੰਦੇ ਆ।
ਉਹ ਪੁਰਜਿਆਂ
40 ਕਿਲੋ ਦਾ ਪੁਰਜਾ ਘੱਟ ਨਹੀਂ ਹੈ, ਛੋਟਾ ਛੋਟੇ ਛੋਟੇ 40 ਕਿਲੋ, ਉਹ ਤੋਂ ਉੱਪਰ ਬਾਕੀ ਵੱਡੇ।
ਪੁਰਜਿਆਂ ਦਾ ਹੀ ਕੰਮ ਹੈ ਨਾ ਤਾਂ ਇਹ।
ਹੈਂ?
Spare part.
ਆਹੋ।
ਸਪੇਅਰ ਪਾਰਟ ਦਾ ਕੰਮ ਹੈ ਨਾ ਉਹ ਮਸ਼ੀਨ ਦਾ।
ਮੇਰਾ ਸਪੇਅਰ ਪਾਰਟ ਨਹੀਂ ਲੱਗਦਾ।
ਚਲੋ ਵੀ, ਚੱਲ ਆ ਦੀ ਆ ਵੇਲਾ ਆਹ ਚਾਹੀਦਾ ਤੈਨੂੰ, ਲੋੜ ਵਾ ਤੇ ਲੈ ਸਕਦਾ ਤੂੰ। ਰੰਗ ਮਾਰਨ ਵਾਲਾ ਸਿਸਟਮ ਜਿਹਾ।
ਉਹਨੂੰ ਕਹਿਣਾ ਵੀ ਆਹ ਰੰਗ ਇੱਥੇ ਉਹ ਛੱਡ ਦਿੱਤਾ ਵਾ ਜਿਹੜਾ।
ਇਹ ਅਰਲ ਤੋਂ ਬੰਦ ਹੀ ਥੱਲੇ ਨੂੰ ਵੀ ਅਰਲ ਯਾਰ।
ਤੇ ਇੱਕ ਚੀਜ਼ ਭਾਜੀ, ਇਹ ਬਾਰ-ਬਾਰ ਵੀ ਰਹਿੰਦਾ ਵਾ ਯਾਰ, ਆਹ ਵੀ, ਆਹ ਵੀ, ਆਹ ਵੀ।
ਇਹ ਟੇਪ ਲਾਈ ਸੀ, ਫਿਰ ਉਹਨਾਂ ਨੇ ਛੇਕਾਂ 'ਚ ਭਰ ਜਾਣਾ ਸੀ ਰੰਗ। ਲੋਹੇ ਬਣ ਜਾਣਾ ਵਾ ਕਿ ਪੱਟੀ ਏਦਾਂ ਦੀ।
ਪਰ ਭਾਜੀ ਯਾਰ, ਆਹ ਤੇ ਰਗੜਾਉਂਦੇ, ਥੋੜਾ ਸਾਫ਼ ਕਰਾਉਂਦੇ ਯਾਰ।
ਛੇਕ ਬੜੇ ਵੱਡੇ ਸੀ ਯਾਰ। ਆਹ ਹੋ ਜਾਣਾ ਕੋਈ ਨਹੀਂ, ਲੋਹਾ ਹੀ ਬਣ ਗਿਆ ਇਹ ਪੱਟੀ ਇਹ।
ਅੱਛਾ, ਇਹ ਕਿਹੜੀ ਹੈ ਪੱਟੀ?
ਇਹ ਲੋਹੇ ਵਾਲੀ ਪੱਟੀ ਹੁੰਦੀ ਵੱਖਰੀ।
ਆਹੋ, ਤਰੇਲ ਕਿੰਨੀ ਪਈ ਓਏ।
ਮੈਂ ਤਾਂ ਕਹਿਣਾ ਗੱਡੀ 'ਚ ਆਏ ਖਣੀ।
ਨਹੀਂ, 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 ਗੱਡੀ 'ਚ ਤਾਇਆ ਜੀ ਕਹਿੰਦੇ ਵੀ ਨਹੀਂ ਬਹਿਣਾ।
ਨਹੀਂ ਮੈਂ
ਤਾਇਆ ਜੀ ਕਹਿੰਦੇ ਆ, ਮੈਂ ਕਰਕੇ ਫਲਾਈ ਆਵਾਂ।
ਚਲੋ, ਅੱਜ ਮੌਸਮ ਠੰਡਾ ਹੀ ਰਿਹਾ ਵਾ।
ਹੈਂ?
ਨਹੀਂ, ਮੌਸਮ ਠੀਕ ਆ। ਵਿੱਚ ਮੀਂਹ ਪੈ ਗਿਆ ਥੋੜਾ ਜਿਹਾ।
ਇੱਧਰ ਬਾਰਿਸ਼ ਹੋਈ ਹੈ?
ਆਹ ਕਿੰਨੀ ਬਾਰਿਸ਼ ਹੋਈ ਬਾਹਰ ਵੇ, ਸਾਡੇ ਬੂਹੇ ਖੜੇ ਹੋਈ ਨਹੀਂ ਕਿ ਬਸ।
ਬਸ ਇੰਨੀ ਕੁ ਜਗ੍ਹਾ
ਮੰਮੀ ਦਾ ਪਾਣੀ ਪਾ।
ਇਹ ਪਰਲੇ ਬੰਨੇ ਨੂੰ। ਪਰ ਇਹ ਆ ਵੀ ਆਹ ਉਧਰ, ਉਹ ਬੱਦਲ ਹੋਏ ਕਿੰਨੇ ਕਿੰਨੇ ਸ਼ਾਨਦਾਰ ਹੋਏ।
ਚਲੋ ਠੀਕ ਆ ਫਿਰ।
ਆਹ ਖਿਲਾਰਾ ਪਾਇਆ ਇੱਥੇ।
ਉਹ ਕੁੱਤਿਆਂ ਨੇ ਭਰਾਵਾ ਗੇਟ ਅੱਗੇ ਇੱਥੇ ਕਰਤਾ।
ਲੈ ਦੱਸ।
ਕਰਤਾ ਤੇ ਉੱਧਰ ਬਜਰੀ ਤੇ ਖਿਲਾਰਤਾ ਉਹਨੇ ਕੁੱਤਿਆਂ ਨੇ। ਗੇਟ ਬੰਦ ਸੀ ਤੇ ਗੇਟ ਦੇ ਥੱਲਿਓਂ ਦੀ ਲੈ ਗਏ ਖਿੱਚ ਕੇ ਲਿਫਾਫਾ ਹੀ। ਲੌਕ ਲਾਇਆ ਸੀ ਮੈਂ।
ਚੱਲ ਤੇਰੀ ਗਲਤੀ ਮੈਂ, ਚਲੋ ਠੀਕ ਹੈ ਜੀ।
ਚੱਲ ਠੀਕ।
ਸਤਿ ਸ਼੍ਰੀ ਅਕਾਲ। ਬੋਲੇ ਸੋ
ਲੈ ਵੀ ਆਹ ਕੁੱਤਿਆਂ ਨੇ ਬੜਾ ਖਿਲਾਰਾ ਪਾ ਤਾ ਵੇਖੋ ਅੱਜ।
ਇਹ ਪਤਾ ਕੀ ਹੋਇਆ ਵਾ?
ਬੱਚੇ ਦੇ ਡਾਈਪਰ ਡੂਪਰ।
ਗੇਟ ਨੂੰ ਨਾ ਮੈਂ ਨਾ ਲੌਕ ਲਾਇਆ, ਗੇਟ ਬੰਦ ਕੀਤਾ, ਮੈਂ ਚੰਗੀ ਆਹ ਥੜੀ ਧੋਤੀ, ਅੰਤਰਿਆਂ ਨੇ ਨਾ ਇੱਥੇ ਢੇਰ ਲਾਇਆ ਸਾਰਾ, ਇੱਥੇ ਢੇਰ ਲਾਇਆ ਤੇ ਕੁਛ ਇੱਧਰ।
ਗੇਟ
ਇੱਥੇ ਰੱਖਿਆ ਨਾ ਥੱਲਿਓਂ ਪਤਾ ਨੀ ਕਿੱਦਾਂ ਖਿੱਚ ਲਿਆ ਲਿਫਾਫਾ।
ਉਹ ਗੇਟ ਉੱਚਾ ਹੋਣਾ, ਗੇਟ ਉੱਚਾ ਕਰਾਇਆ, 3-4 ਇੰਚੀ ਗੈਪ ਥੱਲੇ ਤੇ ਫਿਰ ਨਿਕਲ ਜਾਂਦਾ।
ਹੁਣ ਮੈਂ ਫਿਰ ਤਾਂ ਹੀ ਰੱਖੇ ਲਿਫਾਫੇ।
ਸਵੇਰੇ ਛੱਡ।
ਹੁਣ।
ਹਾਂਜੀ, ਚਲੋ ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ 'ਚ। Bye bye, good night. ਕੰਮ ਤੋਂ ਵੀ ਆਪਾਂ ਆ ਗਏ ਹਾਂ, ਕੰਮ ਤੋਂ ਵੀ ਆ ਗਏ। ਕੰਮ ਤੇ ਕਾਫੀ ਦੂਰ ਲੱਗੇ, ਥਕਾਵਟ ਜਿਹੀ ਹੋ ਜਾਂਦੀ ਆਉਂਦਿਆਂ ਆਉਂਦਿਆਂ। ਤਾਇਆ ਜੀ ਆਏ ਹੋਣੇ ਹਰਫਤਿਹ ਨੂੰ ਮਿਲਣ ਵਾਸਤੇ। ਸਵੇਰੇ ਵੀ ਆਏ ਸੀ ਉਹ, ਤੇ ਉਦੋਂ ਮੈਂ ਘਰ ਨਹੀਂ ਹੈਗਾ। ਹੁਣ ਸ਼ਾਮੀਂ ਵੀ ਆਏ ਉਹਨਾਂ, ਕਿਉਂਕਿ ਸਵੇਰੇ ਉਹਨਾਂ ਨੇ ਚੱਲ ਜਾਣਾ, ਦਿੱਲੀ ਰਹਿੰਦੇ ਨੇ। ਚਲੋ ਇੱਦਾਂ ਹੀ ਆ, ਸਾਰੇ ਭੈਣ ਭਰਾ ਆਪਣੇ ਮਿਲਦੇ ਵਰਤਦੇ ਰਹਿੰਦੇ, ਇੰਨਾ ਬਹੁਤ ਆ। ਚਲੋ ਆਪਣਾ ਬਣਾ ਲਿਆ ਰੋਟੀ ਪਾਣੀ। ਕੀ ਬਣਾਇਆ? ਦਾਲ ਚੌਲ? ਦਾਲ ਚੌਲ ਬਣਾਏ। ਚਲੋ।